ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਕਾਲੂ ਤੇ ਗੁਰਦਿਆਲ ਸਿੰਘ ਪਹੁੰਚ ਚੁੱਕੇ ਜੀ। ਪਿੰਡ ਹੈਗਾ ਬਾਈ ਦਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਬਾਈ ਕੋਲ ਘੱਟੋ ਘੱਟ ਸੱਤ ਅੱਠ ਦੇ ਲਗਭਗ ਗਾਵਾਂ ਹੀ ਕਿੱਲੀਆਂ, ਮੱਝ ਤੋਂ ਆਪਾਂ ਨਹੀਂ ਲੈ ਕੇ ਆਂਦੇ, jersey cross H pure breed ਵਾਲੀਆਂ। ਤੇ ਆਓ ਫਿਰ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਸਰ, ਠੀਕ ਠਾਕ?
ਵਧੀਆ ਵਧੀਆ ਜੀ।
ਹੋਰ ਕਾਲੂ ਜੀ, ਵੇਖਿਆ ਮਾਲ
ਵਧੀਆ ਵਧੀਆ। ਕਰ ਹਾਂ, ਵੇਖਿਆ ਵੇਖਿਆ ਜੀ।
ਗਾਈਆਂ ਨੇ ਮੈਂ ਤੁਹਾਨੂੰ ਇੱਧਰ ਰੱਖਿਆ, ਤੁਸੀਂ ਰਹਿ ਗਏ ਲੱਗਦਾ
ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ ਭਾਜੀ।
ਹੈ।
ਕੋਈ ਵੀ ਅਚਾਨਕ ਹੀ ਮਾਰਿਆ ਸ਼ਾਬਾ।
ਤੁਹਾਨੂੰ ਭਾਈ ਬੜਾ ਫੋਨ ਲਾਇਆ ਕੱਲ, ਤੁਸੀਂ ਫੋਨ ਨਹੀਂ ਚੁੱਕਿਆ ਕੱਲ।
ਹਾਂ
ਸਾਡੇ ਕੋਲ ਮਾਲ ਵੱਜਾ ਸੀ ਤੇ ਮੈਂ ਕਿਹਾ ਭਾਜੀ ਫੋਨ ਵੀ ਨਹੀਂ ਚੁੱਕਦੇ, ਸਟੋਰੀ ਲੱਗੀ ਆ, ਹੋਣਾ ਨਹੀਂ ਜਾਪਦਾ ਇਹਨੂੰ।
ਹਾਂ,
ਮੈਂ ਕਿਹਾ ਵੀ ਅੱਜ ਵੀ ਲਾਈ ਜਾ ਤੂੰ ਫੋਨ, ਵੇਖੀ ਜਾਊਗੀ ਜਾਊਗਾ।
ਇਹ ਸਟੋਰੀ ਫਿਰ ਤੁਹਾਨੂੰ ਪਤਾ ਸਟੋਰੀ ਸਟੋਰੀ ਕੱਟਦੇ ਜੀ ਫਿਰ ਉਹ ਵਿੱਚੋਂ ਪਿੱਛੇ ਅਹ ਦੋ ਘਰ ਖਰਾਬ ਕਰ ਗਏ
ਹਾਂ। ਅੱਛਾ, ਉਹ ਤਾਂ ਹੀ ਫਿਰ ਫਿਰ ਸਾਨੂੰ ਤਾਂ ਹੀ ਹਾਂ ਹੋਈ ਆ।
ਉਹ ਤਾਂ।
ਠੀਕ ਆ, ਠੀਕ ਆ, ਬਸ
ਹੋਰ ਸੁਣਾਓ ਫਿਰ?
ਹਾਂ, ਵਧੀਆ ਵਧੀਆ ਜੀ।
ਵਧੀਆ ਵਧੀਆ ਜੀ।
ਮੈਂ ਕਿਹਾ ਚਲੋ ਤੁਹਾਡੀ ਤਿਆਰੀ ਹੁੰਦੀ ਫਿਰ ਵੀ।
ਹਾਂਜੀ ਹਾਂਜੀ, ਨਹੀਂ ਅਸੀਂ ਤਿਆਰ ਹੀ ਰਹਿੰਦੇ ਹਰ ਵੇਲੇ।
ਨਹੀਂ ਤਿਆਰ ਹੀ ਮਾਲ ਫੜਿਆ ਏ, ਬਸ ਦੋ ਹੀ ਗਾਵਾਂ ਫੜੀਆਂ ਹੁਣ ਅਸੀਂ।
ਠੀਕ ਆ।
ਮੁੜ ਕੇ ਜਦੋਂ ਤੁਸੀਂ ਹਾਂ ਕਰਦੀ ਨਾ ਵੀ ਮੇਰੇ ਕੋਲ ਵੀਡੀਓ ਦੋ ਛੁੱਟ ਗਈਆਂ ਵੀ ਹੈ ਨਹੀਂ ਬਣੀਆਂ ਉਹਨਾਂ ਦੀਆਂ, ਫਿਰ ਅਸੀਂ ਦੋ
ਕੱਲ੍ਹ ਨੂੰ ਫਿਰ ਇਹਨਾਂ ਨੂੰ ਨਹਾਉਣ ਲੱਗੇ ਕਿੰਨੇ ਸ਼ੈਂਪੂ ਲੱਗ ਜਾਂਦੇ ਸੱਚੀ?
ਦਸ ਤਾਂ ਲੱਗ ਹੀ ਜਾਂਦੇ ਬਾਰਾਂ।
ਇੱਕ ਗੱਲ ਨਾ
ਹਾਂ, ਇੱਕ ਗਾਂ ਨੂੰ ਪੰਜ ਪੰਜ ਹਜ਼ਾਰ ਪੱਕੇ ਇਹਨਾਂ ਇੱਕ
ਇੱਕ ਗਾਂ ਨੂੰ ਚਾਰ ਪੰਜ ਲੱਗ ਜਾਂਦੇ ਭਾਈ ਖੁੱਲੇ ਡੁੱਲੇ।
ਪੁੜੀਆਂ ਲੈ ਕੇ ਨਾ ਕਿ ਪੂਰੀ ਬੋਤਲ ਹੀ?
ਅਹ ਬੋਤਲ ਵੀ ਲੈ ਆਈ ਦੀ ਕਿਸੇ ਵੇਲੇ, ਨਾਲ ਈਜੀ ਵੀ
ਨਹੀਂ ਪੁੱਤ।
ਹਾਂ, ਫਿਰ ਆਹ ਗਾਵਾਂ ਹੁਣ ਵੇਖ ਮੇਰੀ ਥੋੜ੍ਹਾ ਪਿੱਛੋਂ ਲਿਬੜੀਆਂ ਬੜੀਆਂ ਆਉਂਦੀਆਂ ਨੇ।
ਲਿਆਈਦਾ ਕਿਸੇ ਵੇਲੇ।
ਹਾਂਜੀ ਹਾਂਜੀ, ਉਹਨੇ ਬੜਾ ਗੋਹਾ ਲਾਇਆ ਜੇ ਘੰਟਾ ਕੰਮ ਹੀ ਨਾਲੇ ਹੁਣ ਇਹੋ ਗੋਹਾ ਸੁੱਟਣਾ।
ਉਹ ਬੜਾ ਨਰਕ ਹੀ ਹੋਈਆਂ ਹੁੰਦੀਆਂ
ਆਹ ਫਿਰ ਕੀ ਕਰੀਏ ਹੁਣ?
ਠੀਕ ਆ, ਕਦੀ ਉਧਰੋਂ ਕੱਢ ਦੋ, ਕਦੀ ਇੱਧਰੋਂ, ਬ- ਕਮਾਈ ਤੇ।
ਉਹ ਗਾਣਾ ਹੈਗਾ ਸੀ, ਸਾਡੀ ਰੱਬ ਨੇ ਡਿਊਟੀ ਲਾਈ ਆ ਖੂਰ ਖੁਰੀਆਂ ਚੋਂ ਗੋਹਾ ਕੱਢਣ ਦੀ।
ਉਥੇ ਛੱਡਿਆ ਨਹੀਂ ਫਿਰ ਗਾਂ? ਹਾਂ, ਸਹੀ ਸਹੀ ਹੈ।
ਠੀਕ ਹੈ ਕਿ ਨਹੀਂ? ਹਾਂ
ਉਹ ਤੇ ਛੱਡੇ ਨਹੀਂ ਫਿਰ ਕਰਨ ਵਾਲਾ।
ਹਾਂ, ਛੱਡ ਉਦੋਂ ਭਾਈ ਚਾਰ ਵੱਜ ਗਏ ਮਨੇਰ ਦੇ ਆਉਂਦੇ ਆਉਂਦੇ ਵਾਪਸ।
ਹਾਂ, ਛੱਡ ਆਏ ਜਦ
ਪਰ ਇੱਕ ਗੱਲ ਹੈ ਯਾਰ, ਇਹ ਇਹ ਦੋ ਨਾ ਲੈ ਕੇ ਜਾ ਕਰੋ, ਇੰਨੀ ਵਾਰ ਜਾਣਾ ਵੀ ਹੁੰਦਾ, ਫਿਰ ਇੱਕ ਵਾਰ ਖਰਚਾ ਬੜਾ।
ਉਹ ਗਾਹਕ ਦੇ ਹਿਸਾਬ ਨਾਲ ਉਹ ਆਂਦਾ ਕੋਈ ਚੱਕਰ ਨਹੀਂ, ਕਿਰਾਇਆ ਭਰਦਾ, ਕੋਈ ਟੈਨਸ਼ਨ ਨਹੀਂ।
ਭਾਈ ਚੱਕਰ ਪਤਾ ਕੀ, ਅਸਲ 'ਚ ਸਾਡੇ ਕੋਲ ਗਲਤੀ ਹੋ ਗਈ।
ਹਾਂ, ਭਰਦੇ ਭਾਜੀ। ਚੰਗਾ ਗਾਂ ਦੁੱਧ ਬਾਈ ਤੇਈ ਕਿਲੋ ਵਾਲੀ ਸੀ, ਅਗਲੇ ਨੇ ਮੰਗਾ ਲਈ, ਮਿੰਟ ਹੀ ਲਾਇਆ।
ਹੂੰ, ਉਹਨੂੰ ਸਾਰਾ ਸਹੀ ਪਿਆ।
ਸਤਵੰਜਾ ਦੀ ਪਾਈ ਤੇ ਉਹਨੂੰ ਸੋਲਾਂ ਚੌਦਾਂ ਹਜ਼ਾਰ ਰੁਪਏ ਨੂੰ ਕਿਰਾਇਆ ਪਿਆ ਵਾ।
ਅੱਛਾ, ਚੋਲਾ ਯਾਰ ਕਰਾਇਆ ਜਾਏਗਾ।
ਤੇ ਚੌਦਾਂ ਹਜ਼ਾਰ ਰੁਪਏ ਕਿਰਾਇਆ ਤੇ ਪੈ ਤੇ ਪੈ ਤੇ
ਜਰਸੀ ਵਸ਼ੀ ਉਹ ਨਾਲ ਉਹਨੂੰ ਪਸੰਦ ਸੀ
ਹਾਂ,
ਪੈ
ਤੇ ਜਰਸੀ ਦਾ ਆਪਾਂ ਲਾਹ ਆਏ ਪਹਿਲਾਂ ਹੀ।
ਉਹ ਵੇਖ ਵੇਖੀ।
ਹਾਂ,
ਪੈ ਪੈ ਤੇ ਉਹਨੂੰ ਸੱਤਰ ਦੀ ਗਈ ਤੇ ਸੱਤਰ ਦੀ ਕਿਹੜੀ ਮਹਿੰਗੀ ਸੀ।
ਹਾਂ, ਮਹਿੰਗੀ ਨਹੀਂ ਸੀ ਭਾਈ ਦੇ ਗੱਲ ਵੈੜ ਬਹੁਤ ਵੱਡੀ ਸੀ।
ਗੱਲ ਤਾਂ ਇਹ ਦੁੱਧ ਬਾਈ ਤੇਈ ਕਿਲੋ ਵਾਲੀ ਸੀ, ਉਹਨੇ ਕੋਈ ਵੇਖ ਕੇ ਮੰਗਾਈ ਜੇ।
ਵੱਡੀ
ਹਾਂਜੀ ਹਾਂਜੀ।
ਚਲੋ ਜਿਵੇਂ ਹਾਂ,
ਤੇ ਉਹਨੇ ਵੀ ਕੋਈ ਚੀਜ਼ ਵੇਖ ਕੇ ਫੇਰ ਹੀ ਸੱਦਿਆ ਵਾ ਵੀ ਕੋਈ ਗੱਲ ਨਹੀਂ।
ਅੱਜ ਫਿਰ ਕਿੰਨੀ ਆ?
ਅੱਜ ਸੱਤ ਪੀਸ ਆ, ਇੱਕ ਗੱਭਣ ਆ ਤੇ ਬਾਕੀ ਸੂਈਆਂ ਆ।
ਚਲੋ ਆਜੋ ਫਿਰ ਕਰੋ। ਸਾਰੀਆਂ ਸੂਈਆਂ?
ਇੱਕੋ ਹੀ ਗੱਭਣ ਬਾ ਨਹੀਂ, ਇਹ ਪਹਿਲੇ ਨੰਬਰ ਵਾਲੀ ਗੱਭਣ ਵਾ।
ਇਹ ਵੀ ਸੂਈ ਆ? ਅੱਛਾ, ਇਹ ਗੱਭਣਾ। ਲੈ ਵੀ ਆ ਜਾ ਕਰਾਂ ਸ਼ੰਭੂ। ਤੇ ਪਹਿਲਾ ਸੂਆ ਤੇ ਗੱਭਣਾ।
ਨਹੀਂ, ਸੂਆ ਦੂਜਾ ਜੇ, ਦੂਜਾ ਸੂਆ ਵਾ ਤੇ ਦੁੱਧ ਵੀਹ ਤੋਂ ਭਾਵੇਂ ਪਲੱਸ ਵੀ ਹੋ ਜੇ, ਕੋਈ ਪਤਾ ਨਹੀਂ
ਅੱਛਾ, ਦੂਜਾ ਸੂਆ। ਪਰ ਮੈਂ ਯਾਰ
ਹੈ। ਵੇਖ ਲਓ ਵੀ ਤੁਸੀਂ ਨਮੂਨਾ।
ਮੂਰਤੀ ਆ।
ਹਾਂ,
ਹਾਂ, ਆ ਜਾਓ, ਲਿਆਓ ਕਰਾ ਦੋ।
ਚੱਲ ਪੁੱਤ ਚੱਲ।
ਕਿੰਨਾ ਕਰੋ ਬਾਈ ਜੀ ਕਾਲੂ ਜੀ ਫਿਰ?
ਭਾਈ ਵੀਹ ਕਿਲੋ ਦੇ ਦੁੱਧ ਖੁੱਲਾ ਡੋਲਾ ਚਵਾ ਜਾਓ।
ਵੀਹ ਕਿਲੋ ਕਰ ਜੋ ਨਾ ਖੁੱਲ੍ਹ
ਬਰੀਡ ਵਾਲੀ ਕਿਹੜੀ
ਇੰਨਾ ਤੇ ਬਰੀਡ ਦੇ ਹਿਸਾਬ ਨਾਲ ਇਹਨਾਂ ਦੇ ਨੂੰ ਚਾਹੀਦਾ ਚਾਹੀਦਾ ਸੰਦੀਪ ਭਾਈ।
ਹੂੰ ਹੂੰ ਬਿਲਕੁਲ ਬਿਲਕੁਲ।
ਜੇ ਉਹਨਾਂ ਦੇ ਪੰਜ ਪੰਜ ਸੱਤ ਦਸ ਲੈ ਜੂਗੇ ਜੀ।
ਹਾਂ, ਬੋਲੋ ਫਿਰ।
ਬਾਕੀ ਠੰਡੀ ਸੀਲ ਆ, ਇਹ ਨਹੀਂ ਵੀ ਕੋਈ ਗਰਮ ਗੁਰਮ ਆ, ਜਿੱਦਾਂ ਮਰਜ਼ੀ ਉਦਾਂ ਡਰੇ ਵੱਖਰੀ ਗੱਲ ਆ, ਏਦਾਂ ਹੀ ਥੱਲੇ ਬੈਠੇ ਰਹੋ, ਕੋਈ ਗੱਲ।
ਸੱਠ ਹਜ਼ਾਰ ਦੀ ਦੇ ਦਈਏ,
ਜੈ ਜੀ ਕੰਮ ਰੱਖੇ ਉਤਰਾ ਲੈ
ਉਹਦੇ ਨਾਲ ਹੀ ਕਰ ਦਈਏ।
ਦੋ ਹਜ਼ਾਰ ਛੱਡ ਯਾਰ।
ਅਠਵੰਜਾ ਦੀ, ਪਚਵੰਜਾ ਦੀ
ਚੱਲ
ਚੱਲ ਜੀ ਕਹਿ
ਜਾਨ ਜਾਨ ਤੋਂ ਪਚਵੰਜਾ।
ਜਾਣ ਦੇ ਸੰਦੀਪ ਭਾਈ।
ਇਹ ਵੀ ਸੂਈ ਆ।
ਇਹ ਵੀ ਸੂਈ ਆ ਤੇ ਥੱਲੇ ਸੰਦੀਪ ਜੀ ਦੁੱਧ ਹੈਗਾ ਚੌਦਾਂ ਕਿਲੋ ਤੇ ਵੱਛੀ ਮਗਰ ਆ।
ਹੂੰ ਅੱਛਾ, ਚੋਰਾਂ ਕੋਲ ਦੁੱਧ, ਵੱਛੀ ਮਗਰ ਆ।
ਵੀਹਾਂ ਪੰਜਾਂ ਦਿਨਾਂ ਦੀ ਵੱਛੀ ਮੁੰਡੇ।
ਹਾਂ, ਵੱਛੀ ਸੂਈ ਵੀਹ ਪੰਜੀ ਦਿਨ ਹੋ ਗਏ ਆ।
ਠੀਕ ਆ।
ਹਾਂ,
ਲਓ ਜੀ, ਚਵਾ ਜੂ ਕਿਵੇਂ ਕਾਲੂ ਸਿੰਘ?
ਓਕੇ, ਬਿਲਕੁਲ ਰਿਪੋਰਟ ਓਕੇ ਆ।
ਬਿਲਕੁਲ ਭਾਜੀ, ਓਕੇ ਜੀ।
ਆ ਜਾਓ ਫਿਰ।
ਚੱਲ ਚੱਲ ਪੁੱਤ ਚੱਲ।
ਬੱਚੀ ਵਿੱਚ ਬਹੁਤ ਸੋਹਣੀ ਆ ਗਈ ਹਨਾ।
ਆ ਵੱਛੀ ਬਹੁਤ ਚੰਗੀ ਆ।
ਆ ਜਾ, ਇੱਕ ਮੈਂ ਦਿਖਾ ਦੇ ਥਣ ਥੁਣ ਵਿਖਾ ਦੇ ਚੰਗੀ ਤਰ੍ਹਾਂ ਵਿਖਾ ਦੇ।
ਇਧਰ ਨਹੀਂ ਵਿਖਾ ਕੋਈ ਗੱਲ ਨਹੀਂ।
ਇਹ ਤੋਂ ਵਿਖਾ ਲੈ, ਪੂਛਾਂ ਬੜੀ ਐ ਚੰਗਾ ਥੱਪੜ ਮਾਰਨ ਦਾ ਨਾ ਐ ਮਾਰ ਕੇ।
ਸਹੀ ਗੱਲ ਹੈ।
ਹਾਂਜੀ ਫਿਰ
ਦੱਸ ਭਾਜੀ।
ਪੰਤਾਲੀ ਹਜ਼ਾਰ ਦੀ ਦੇ ਦਈਏ ਸੰਦੀਪ ਜੀ।
ਹਜ਼ਾਰ ਛੋੜੀ ਜੀ।
ਚਲੋ ਚੁਤਾਲੀ ਹਜ਼ਾਰ ਦੀ ਜਾਨ ਦੇ, ਤਰਤਾਲੀ ਹਜ਼ਾਰ।
ਚੱਲ ਤਰਤਾਲੀ ਦੀ ਜਾਣ ਦੇ ਯਾਰ, ਜਾਣ ਦੇ, ਕੋਈ ਗੱਲ ਨਹੀਂ।
ਚਲੋ ਠੀਕ ਆ। ਇਹ ਵੀ ਸੂਈ ਆ।
ਇਹ ਵੀ ਸੂਈ ਆ, ਇਹਨੂੰ ਅੱਜ ਦੂਜਾ ਦਿਨ ਜੇ।
ਇੱਕੋ ਰੇਟ ਨਹੀਂ ਕਰਨਾ ਇਹਨਾਂ ਦਾ।
ਦਸ ਕਿਲੋ, ਦਸ ਕਿਲੋ ਬੋਲਾ ਜੇ।
ਨਹੀਂ,
ਦਸ ਕਿਲੋ ਬੋਲਾ ਹੀ ਆ।
ਦਸ ਕਿਲੋ ਬੋਲਾ।
ਹਾਂ, ਦਸ ਕਿਲੋ ਤੇ ਵੱਛੀ ਮਗਰ ਇਹਦੇ ਆ ਡੱਬੀ।
ਲਓ ਜੀ, ਵੱਛੀ ਮਗਰਾ,
ਹਾਂ,
ਇਹ ਭਾਜੀ ਇਹ ਇਹ ਆਪਾਂ ਦੋ ਕਿਲੋ ਚੋ ਕੇ ਤੇ ਫਿਰ ਦਾਂਗੇ।
ਦਸ ਕਿਲੋ ਬੋਲਾ ਹੀ ਆ।
ਚੋ ਕੇ ਹੁਣ ਲਿਆਂਦੀ ਆ, ਗਿਆਰਾਂ ਵਜੇ ਵਹਿੜ ਲਈ ਆ, ਜਦੋਂ ਤੁਸੀਂ ਹਾਂ ਕੀਤੀ ਫੇਰ।
ਠੀਕ ਆ।
ਹਾਂਜੀ ਹਾਂਜੀ, ਠੰਡੀ ਠੰਡੀ ਬਹੁਤ।
ਹਾਂ,
ਲਓ ਜੀ, ਆ ਵੇਖ ਲਓ ਚਲੋ। ਇਹਦੀ ਵੱਛੀ ਆ ਨਾ ਮਗਰ।
ਇਹਦੇ ਮਗਰ ਹੀ ਵੱਛੀ ਆ।
ਚਲੋ
ਤੀਜਾ ਦਿਨ ਇਹਨੂੰ ਸਮਝ ਲਓ ਵੀ ਅੱਜ ਹੋ ਗਿਆ ਜੇ।
ਬਾਈ ਜੀ, ਫਿਰ ਇਹਦੀ ਕੀਮਤ ਕਰੋ ਜੀ।
ਇਹ ਭਾਜੀ ਨੂੰ ਦੱਸਣਗੇ ਮੁੱਲ।
ਹਾਂਜੀ,
ਚਾਲੀ ਹਜ਼ਾਰ ਦੀ ਦੇ ਦਈਏ ਵੱਛੀ, ਦੁੱਧ ਬਾਰਾਂ ਤੇਰਾਂ ਕਿਲੋ ਚਵਾ ਜੂਗੀ, ਜ਼ਿਆਦਾ ਨਹੀਂ।
ਛੋੜ ਹੀ ਕਰ ਦੋ ਜਿੰਨੇ ਕਰਨੇ।
ਦੱਸੋ ਭਾਜੀ।
ਤੇ ਅਠੱਤੀ ਹਜ਼ਾਰ ਦੀ ਦੇ ਦਿੰਦੇ ਆ,
ਅਠੱਤੀ ਹਜ਼ਾਰ।
ਚਲੋ ਠੀਕ ਹੈ, ਬਿਲਕੁਲ।
ਠੀਕ ਹੈ।
ਇਹ ਸਾਹੀਵਾਲ
ਇਹ ਸਾਹੀਵਾਲ ਆ ਬੱਚਾ ਦਾ।
ਬੱਚਾ
ਹਾਂ, ਇਹਨੂੰ ਅੱਜ ਪੰਜਵਾਂ ਚੌ ਛੇਵਾਂ ਦਿਨ ਹੋ ਗਿਆ ਸੂਈ ਨੂੰ।
ਬੱਚਾ ਬੜਾ ਸੋਹਣਾ ਹੈ ਹਨਾ।
ਹਾਂ, ਬੱਚਾ ਦਾ ਬੜਾ ਨਮੂਨਾ।
ਤੇ ਕਿੰਨਾ ਜੀ ਫਿਰ ਦੁੱਧ?
ਦੀਪ ਜੀ, ਦੇ ਥੱਲੇ ਜਿਹੜਾ ਦੁੱਧ ਐ ਵੇਲੇ ਹੈਗਾ ਵਾ ਹੁਣ, ਬੋਲਾ ਲਾ ਲੇ ਭਾਵੇਂ ਕੋਈ ਦੁੱਧ ਲਾ ਲੇ, ਦਸ ਕਿਲੋ ਖੁੱਲਾ ਡੁੱਲਾ, ਖੁੱਲਾ ਡੁੱਲਾ ਵਾ।
ਹੂੰ ਦਸ ਕਿਲੋ ਖੁੱਲਾ ਡੁੱਲਾ। ਠੀਕ ਆ,
ਹਾਂ, ਖਲੋ ਪੁੱਤ, ਖਲੋ ਖਲੋ ਖਲੋ,
ਲੈ ਚਲੋ ਕਰਾ ਦੇ। ਨਹੀਂ ਠੀਕ ਹੈ ਫਿਰ।
ਕਿਉਂਕਿ ਉਹ ਦਸੀਏ ਜੋ ਨਿਕਲ ਆਵੇ ਜਾ ਕੇ ਵੀ ਕਿਸੇ ਦੇ ਘਰੇ, ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ,
ਐਵੇਂ ਐਵੇਂ ਵੀਹ ਵੀਹ ਤੀਹ ਤੀਹ ਲੀਟਰ ਆਂਦੇ ਰਹੀ ਕਿ ਫਾਇਦਾ ਥੋੜਾ ਵਾ।
ਹਾਂਜੀ ਫਿਰ
ਅਠੱਤੀ ਹਜ਼ਾਰ ਦੀ ਸੰਦੀਪ ਜੀ ਦੇ ਦਈਏ,
ਠੀਕ ਹੈ ਜੀ।
ਤੁਸੀਂ ਦੱਸ ਦਿਓ।
ਸੈਂਤੀ ਹਜ਼ਾਰ ਦੀ, ਹਜ਼ਾਰ ਹੀ ਛੱਡ ਦੋ।
ਚਲੋ ਛੱਡ ਦਿੰਦੇ ਆ, ਠੀਕ ਹੈ ਜੀ।
ਠੀਕ ਆ, ਜਾਣ ਦੋ। ਜਰਸੀ ਇਹ ਵੀ ਸੂਈ।
ਜਰਸੀ।
ਇਹ ਵੀ ਸੂਈ ਆ ਜੀ, ਵੱਛਾ ਮਗਰ ਇਹਦੇ ਚੋਬਰ।
ਲਓ ਜੀ, ਚੋਬਰ ਮਗਰ ਆ ਗਿਆ।
ਵੱਛੀ ਵੇਖ ਲਓ ਤੁਸੀਂ, ਲੇਵਾ ਲੂਆ ਵੱਛੀ ਦਾ।
ਠੀਕ ਆ, ਆਇਆ ਜੀ। ਹਾਂ, ਇੱਕ ਰੁਪਿਆ ਆ ਗਿਆ।
ਫੇਰ ਜੀ ਬੂਥੀ।
ਚੱਲ ਬਈ,
ਐ ਚੁਆਈ ਜੀ ਵਧੀਆ, Okay report.
ਓਕੇ ਰਿਪੋਰਟ ਕੇ। ਹਾਂ ਸੰਦੀਪ ਜੀ, ਦੁੱਧ ਇਹਦੇ ਥੱਲੇ ਹੈਗਾ ਬਾਰਾਂ ਕਿਲੋ ਖੁੱਲਾ ਡੁੱਲਾ।
ਹਾਂਜੀ ਹੂੰ
ਹਾਂਜੀ, ਤੇ ਦੱਸ ਦਿਓ ਤੁਸੀਂ ਜਿਹਦਾ ਹੁਣ ਕਿੰਨੇ ਕੁ ਦੀ ਦੇ ਦਈਏ?
ਦੱਸ ਦੋ।
ਛੱਤੀ ਦੀ ਦੇ ਦਈਏ, ਛੱਤੀ ਹਜ਼ਾਰ ਦੀ ਦੇ ਦਈਏ।
ਇਹ ਵੀ ਸੈਂਤੀ ਹਜ਼ਾਰ ਦੀ ਇਹ ਛੱਤੀ ਦੀ ਪੈਂਤੀ ਦੀ ਜਾਣ ਦੋ
ਪੈਂਤੀ ਦੀ ਜਾਣ ਦੋ।
ਚੱਲ ਜਾਣ ਦੇ, ਕੋਈ ਨਹੀਂ, ਪੈਂਤੀ ਦੀ ਆ।
ਨਾ ਪੈਂਤੀ ਪੈਂਤੀ ਆ ਵੀ ਕਰਦੀ ਪੈਂਤੀ ਦੀ ਫਿਰ।
ਨਹੀਂ ਧੱਕਾ ਹੈ ਨਾ ਗਾ, ਨਹੀਂ ਗਾ
ਇਹ ਨਹੀਂ, ਇਹ ਹੋਰ ਠਾ ਕਰ ਦੇਣੀ ਆ।
ਅੱਛਾ ਅੱਛਾ, ਇਹ ਥੱਲੇ ਕਰ ਦੇਣੀ ਆ।
ਗਾਹਕ ਦਾ ਧੱਕਾ ਹੈ ਨਾ ਯਾਰ।
ਆਪਾਂ ਇਹ ਕੰਮ ਨਹੀਂ ਕਰਨਾ ਸੰਦੀਪ ਜੀ, ਬਸ ਉਹ ਹੀ
ਕਮਾਈ ਆਪਾਂ ਦੋ ਹਜ਼ਾਰ ਹੀ ਰੱਖਣੀ ਆ।
ਬਸ ਠੀਕ ਆ।
ਘਲਿਆਲਾ ਸੈੱਟ ਕਰ ਲਾ ਆਪਾਂ।
ਲੋ ਜੀ, ਵੇਖਾ ਦੋ ਘਰਾਂ ਦੀ।
ਇਹ ਰਾਤ ਦੀ ਸੂਈ ਆ ਸੰਦੀਪ ਜੀ, ਤੇ ਵੱਛੀ ਮਗਰਿਆ ਦੇ ਉਹ ਬੈਠੀ ਪਰਲੇ ਬੰਨੇ।
ਅੱਛਾ ਬਸ ਠੀਕ ਆ ਫਿਰ। ਫੁੱਟ ਫੁੱਟ ਪਾ ਦੇ, ਫੁੱਟ ਵਾਕੇ ਫੁੱਟ
ਬਹਾਨਾ ਆਇਆ ਜਿੱਦਾਂ ਫੁੱਟਬਾਲ ਨਹੀਂ ਹੁੰਦਾ ਉਦਾਂ ਦਾ।
ਕਰਨ ਨੂੰ ਤਾਂ ਭਾਵੇਂ ਪੈਂਤੀ ਦੀ ਕਰਦੀ ਏ, ਪਰ ਜੇ ਭਾਣਾ ਕਰੀਏ ਤੇ ਕਮਾਈ ਥੋੜੀ ਕਰਨੀ ਹੈ।
ਹਾਂ ਕਰਨੇ। ਹਾਂ ਬਿਲਕੁਲ ਬਿਲਕੁਲ।
ਹਾਂ, ਇਹੋ ਹੀ ਆ ਵੀ ਜਿਹੜਾ ਵੇਖ ਜਾਣ, ਬਸ ਗੱਲ ਮੇਨ ਆ।
ਇਹ ਕੀ ਜਾਣ, ਬਸ ਬਸ ਮੇਨ ਗੱਲ ਵੇਖੋ, ਬੜਾ ਵਧੀਆ ਨਾ ਕੰਮ ਆ ਤੇ ਵਿਕੀ ਜਾਂਦਾ ਮਾਲ ਵੀ ਨਾਲੇ, ਇਹ
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ।
ਕਿਹੜਾ ਨਹੀਂ ਵੇਚਦੇ ਕਹਿੰਦੇ ਬਾਈ ਜੀ। ਹਾਂਜੀ ਫਿਰ
ਤੁਸੀਂ ਦੱਸ ਦਿਓ ਕਿੰਨੇ ਦੇ ਦਈਏ?
ਅਠਾਈ ਹਜ਼ਾਰ ਦੀ।
ਜੇ ਕਹਿ ਤਾਂ ਅਠਾਈ ਦੀ ਜਾਨ ਦੇ, ਜੇ ਕਹਿ ਤਾਂ ਅਠਾਈ ਦੀ
ਜਾਣਦੇ ਜੇ ਕਹਤਾ ਤਾਂ ਕੋਈ ਗੱਲ ਨਹੀਂ ਆ।
ਠੀਕ ਹੈ, ਜਾਨ ਅਠਾਈ ਹਜ਼ਾਰ ਦੋ ਦਾ ਛੋੜ।
ਜਾਨ ਦੇ, ਦੋ ਸੌ ਰੁਪਇਆ ਛੋੜ ਵੀ।
ਤੇ ਆਹ
ਹਾਂ
ਇਹ ਸੰਦੀਪ ਸੂਈ ਪਾ ਵੀ ਆ, ਬੱਛਾ ਮਗਰ ਆ। ਇਹਦੇ ਕੋਲ ਸੋਲਾਂ ਕਿਲੋ ਬੋਲਾ ਲਾ ਲੇ ਕੋਈ, ਅੱਜ ਪੰਜਵਾਂ ਦਿਨ ਹੋ ਗਿਆ।
ਦੁੱਧ ਕਿੰਨਾ? ਦੁੱਧ ਲਾ ਲਓ, ਬੋਲਾ ਲਾ ਲਓ ਹਨਾ।
ਬੋਲਾ ਲਾ ਲਓ ਸੋਲਾਂ ਲੀਟਰ ਹੈਗਾ।
ਸੰਦੀਪ ਜੀ, ਇਹ ਪਿਛਲੀ ਵੀਡੀਓ ਆਪਾਂ ਗਾਂ ਪਾਈ ਸੀ,
ਹਾਂ
ਠੀਕ ਆ।
ਇਹਦੇ ਨੂੰ ਦੋ ਹਜ਼ਾਰ ਰੁਪਇਆ ਸਾਈ ਆਈ ਆ, ਪਰ
ਅੱਛਾ, ਇਹ ਗੱਭਣ ਸੀ ਉਦੋਂ?
ਉਹਨਾਂ ਬੰਦਿਆਂ ਦਾ ਨਾ ਤੇ ਫੋਨ ਮੁੜ ਕੇ ਚੁੱਕਿਆ ਤੇ ਨਾ ਲੱਗਾ ਹੀ ਆ।
ਬੰਦਿਆਂ ਨੇ ਸਾਈ ਪਾ ਕੇ ਫੋਨ ਨਹੀਂ ਚੁੱਕਿਆ ਤਾਂ।
ਠੀਕ ਆ।
ਹਾਂ, ਨਹੀਂ, ਉਦੋਂ ਜੇ ਬੱਚਾ ਸੁੱਟਿਆ ਸੀ ਪਰਸੋਂ ਚੋਂ ਪਰਸੋਂ ਦੀ ਗੱਲ ਹੈ।
ਉਹ ਤਾਂ ਇਹ ਗੱਭਣ ਸੀ ਉਦੋਂ? ਹਾਂਜੀ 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 ਹਾਂ
ਹਾਂ,
ਹਾਂਜੀ, ਤੇ ਐਵੇਂ ਆਪਾਂ ਕਹਿ ਦਈਏ ਵੀ ਉਹ ਦੋ ਹਜ਼ਾਰ ਰੁਪਇਆ ਆਪਾਂ ਗਾਹਕ ਨੂੰ ਛੱਡਾਂਗੇ ਜੀ।
ਠੀਕ ਆ। ਹੁਣ ਕਿੰਨੇ ਦੀ?
ਉਦੋਂ ਆਪਾਂ ਨੂੰ ਇਹ ਹੈਗੀ ਵੀਡੀਓ 'ਚ ਸਤਵੰਜਾ ਹਜ਼ਾਰ ਦੀ, ਹੁਣ ਆਪਾਂ ਦਵਾਂਗੇ ਪਚਵੰਜਾ ਹਜ਼ਾਰ ਦੀ।
ਹਾਂ ਪਚਵੰਜਾ ਹਜ਼ਾਰ ਦੀ।
ਠੀਕ ਹੈ ਜੀ। ਹਾਂ,
ਚਲੋ ਠੀਕ ਆ। ਤੇ ਪਚਵੰਜਾ ਹਜ਼ਾਰ ਪਿੱਛੇ ਦੋ ਸੌ ਹੀ ਛੋੜ ਹਨਾ।
ਬਾਕੀ ਦੋ ਆ ਦੋ ਸੌ ਪੰਜ ਸੌ ਛੱਡ ਦਾਂਗੇ, ਕੋਈ ਨਹੀਂ।
ਤੇ ਪੰਜ ਸੌ ਛੱਡ ਦੋ ਯਾਰ, ਚੱਲ ਚੁਰੰਜਾ ਲਈ ਜਾਣ ਦੋ ਯਾਰ,
ਆ ਜੇ ਦੋ ਉਧਰੋਂ ਆਇਆ ਪੰਜ, ਚੱਲ ਜਾਣ ਦੋ ਚੁਰੰਜਾ
ਜਾਨ
ਚੁਰੰਜਾ ਲਈ ਜਾਣ ਕਿ ਨਹੀਂ।
ਦੀ, ਜਾਣ ਜਾਣ ਦੋ, ਜਾਣ ਦੋ।
ਜਾਨ ਤਾਂ ਜਾਨ ਤੇ।
ਤੇ ਵੇਖ ਲਓ ਸੱਤ ਗਾਵਾਂ ਤੇ ਆਹ ਖਾਲੇ ਬੱਚੇ ਖਾਲੇ, ਬਿਲਕੁਲ ਤਾਜ਼ੇ ਬੱਚੇ ਆ।
ਤਾਜੇ ਬੱਚੇ ਤਾਜੇ।
ਤੇ ਵੇਖੋ ਵਾਰ-ਵਾਰ ਇਹੀ ਬੇਨਤੀ ਕਰ ਦਿੰਦੇ ਆ, ਬਹੁਤ ਸੋਹਣਾ ਕੰਮ ਬਾਈ ਉਹਨਾਂ ਦਾ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਨਵੇਂ ਬੰਦੇ ਹੁਣ ਤਾਂ ਪੁਰਾਣੇ ਬੰਦੇ ਹੋ ਗਏ ਆ, ਠੀਕ ਹੈ ਨਾ।
ਹਾਂ, ਨਹੀਂ ਨਹੀਂ, ਅਜੇ ਵੀ ਵੱਧ ਤੋਂ ਵੱਧ ਕਰਿਆ ਕਰੋ, ਕੋਈ ਗੱਲ ਨਹੀਂ, ਬੇਨਤੀ ਆ।
ਤੇ ਗਾਵਾਂ ਹਾਂ ਬੇਨਤੀ ਤੇ ਗਾਵਾਂ ਇਹ ਨਾ ਮੁੜਿਆ ਨਾ ਕਰੋ, ਗਾਵਾਂ ਹੁੰਦੀਆਂ ਹੀ ਹੁੰਦੀਆਂ ਨਾ ਕਰੋ ਹਨਾ ਜੀ।
ਹਾਂਜੀ ਹਾਂਜੀ, ਗਾਵਾਂ ਭਾਈ ਹਰ
ਕਈ ਵਾਰੀ ਚਲੋ ਵੀਡੀਓ ਨਹੀਂ ਲੇਟ ਹੋ ਜਾਂਦਾ ਕੰਮ, ਗਾਵਾਂ ਤਾਂ ਮਿਲ ਗਿਆ।
ਨਹੀਂ ਨਹੀਂ, ਹੁੰਦੀਆਂ ਗਾਵਾਂ, ਪਰ ਸੰਦੀਪ ਜੀ ਸਾਡੀ ਇਹੀ ਸੋਚ ਆ ਵੀ ਮਾਲ ਦੇਣਾ ਤੇ ਵੀਡੀਓ ਬਣਾ ਕੇ ਦੇਣਾ ਆ, ਜਿਹੜੀ
ਨਹੀਂ ਨਹੀਂ, ਚਲੋ ਚਲੋ।
ਆਪਾਂ ਭਾਈ ਉਦਾਂ ਲੋਕਲ ਗਾਹਕ ਨੂੰ ਮਾਲ ਨਹੀਂ ਦਿੰਦੇ।
ਗੱਲ ਆ। ਘੱਟ ਦੇਈਦਾ ਵਾ ਸਾਨੂੰ, ਇਹ ਆ
ਹਾਂਜੀ ਹਾਂਜੀ ਬਿਲਕੁਲ ਜੀ।
ਮੰਨ ਲਓ ਜਿੱਦਾਂ ਕੋਈ ਵਪਾਰੀ ਵਪਾਰੀ ਆ ਗਿਆ, ਆਪਾਂ ਬਸ ਵੀਡੀਓ ਦਾ ਕੰਮ ਕਰਦੇ ਹਾਂ।
ਵੀ ਵੀਡੀਓ ਤੇ ਹੀ ਮਾਲ ਵਿਕੇ।
ਠੀਕ ਹੈ ਠੀਕ।
ਹਾਂ,
ਠੀਕ ਹੈ ਜੀ, ਸਾਨੂੰ ਕੋਈ ਹੈ ਨਹੀਂ ਆ ਵੀ ਆਪਾਂ ਕੋਈ ਗਾਹਕ ਆਵੇ ਜਾਂ ਵਪਾਰੀ ਆਵੇ।
ਚਲੋ ਧੰਨਵਾਦ ਤੁਹਾਡਾ, ਵੇਖੋ ਤੁਸੀਂ ਸਾਡੇ ਸੋਚਦੇ ਆ ਤੇ ਚਲੋ ਇੱਕ
ਠੀਕ ਹੈ ਜੀ।
ਵੇਖੋ, ਸੋਚਦੇ ਤੁਹਾਡਾ ਵੀ ਸੋਚਦੇ ਆ ਤੇ ਗਾਹਕਾਂ ਦਾ ਵੀ ਸੋਚਣਾ ਪੈਂਦਾ।
ਦੂਜੇ ਸਹਾਰੇ ਵਾ। ਬਿਲ ਬਿਲਕੁਲ ਜੀ ਬਿਲਕੁਲ।
ਜਿਹੜੇ ਇੰਨਾ ਪਿਆਰ ਕਰਨ ਦੇ, ਉਹ ਵੀ ਡੀਕਦੇ ਆ ਕਿ ਮਾ ਵੀਡੀਓ ਪਾਊਗੀ ਤੇ ਅਸੀਂ ਮਾਲ ਖਰੀਦਣਾ।
ਹਾਂਜੀ ਹਾਂਜੀ ਬਸ ਜੀ ਬਸ। ਹਾਂ ਬਿਲ ਬਿਲਕੁਲ।
ਲੋਕਲ ਨੇ ਤੇ ਚਲੋ ਆ ਹੀ ਜਾਣਾ ਲਾਗੇ ਬੰਨੇ ਵਾਲੇ ਨੇ, ਤੇ ਤੇ ਜਿਹੜਾ ਦੂਰੋਂ ਆ ਉਹਨੇ ਤੇ ਤੁਹਾਨੂੰ ਪਤਾ ਵੀ ਡੀਕਣਾ ਹੀ ਆ।
ਹੂੰ ਹੂੰ ਬਿਲਕੁਲ ਜੀ। ਨਹੀਂ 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 ਬਿਲਕੁਲ।
ਇਹ ਕਰਕੇ ਅਸੀਂ ਆਨੇ ਆ ਵੀ ਅਸੀਂ ਵੀਡੀਓ ਤੇ ਮਾਲ ਪਾਉਣਾ ਵਾ, ਜਦੋਂ ਵੀ ਆਉਣਾ ਵੀਡੀਓ ਤੇ ਪੈਣਾ ਆ ਚੀਜ਼ ਆ।
ਬੋਲੋ ਨੰਬਰ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।